ਹਾਂਜੀ, ਕੁਝ ਕੁ ਸੂਟਾਂ ਦੇ ਨਾ ਲਾਈਕ ਐਂਡ ਕਮੈਂਟ ਬਹੁਤ ਜ਼ਿਆਦਾ ਆਉਂਦੇ ਨੇ ਅਤੇ ਉਹਨਾਂ ਦੀਆਂ ਸਕਰੀਨਸ਼ਾਟ ਵੀ WhatsApp 'ਤੇ ਬਹੁਤ ਸੈਂਡ ਕੀਤੀਆਂ ਜਾਂਦੀਆਂ ਨੇ, ਅਤੇ ਜਦੋਂ ਆਪਾਂ ਪ੍ਰਾਈਸ ਦੱਸਦੇ ਹਾਂ ਤਾਂ ਭੈਣਾਂ ਕਹਿੰਦੀਆਂ ਕਿ ਇਹਨਾਂ ਦਾ ਪ੍ਰਾਈਸ ਬਹੁਤ ਜ਼ਿਆਦਾ ਹੈ। ਤਾਂ ਆਪਾਂ ਉਹਨਾਂ ਨੂੰ ਕਹਿੰਦੇ ਹੁੰਦੇ ਹਾਂ ਕਿ ਤੁਹਾਨੂੰ ਪਸੰਦ ਵੀ ਤਾਂ ਉਹੀ ਸੂਟ ਆ ਰਹੇ ਨੇ ਜਿਨ੍ਹਾਂ ਦਾ ਪ੍ਰਾਈਸ ਜ਼ਿਆਦਾ, ਕਿਉਂਕਿ ਉਹਨਾਂ ਦੇ ਵਿੱਚ ਕੁਝ ਕੁਆਲਿਟੀਜ਼ ਹੈਗੀਆਂ ਨੇ, ਕੁਝ ਡਿਜ਼ਾਇਨ ਇੱਦਾਂ ਦੇ ਨੇ, ਪ੍ਰਿੰਟ ਕਲਰ ਇੱਦਾਂ ਦੇ ਨੇ ਜਿਹੜੇ ਤੁਹਾਨੂੰ ਪਸੰਦ ਆ ਰਹੇ ਨੇ। ਤਾਂ ਫਿਰ ਜਿਹੜੀ ਚੀਜ਼ ਇੰਨੀ ਸੋਹਣੀ ਬਣੀ ਹੋਈ ਹੈ, ਜਿਹਦੇ ਉੱਪਰ ਇੰਨੀ ਮਿਹਨਤ ਕੀਤੀ ਹੋਏਗੀ, ਉਹ ਕੋਸਟਲੀ ਤਾਂ ਜ਼ਰੂਰ ਹੋਏਗੀ। ਬਾਕੀ ਆਪਾਂ ਹਰੇਕ ਤਰ੍ਹਾਂ ਦੇ, ਹਰੇਕ ਪ੍ਰਾਈਸ ਦੇ ਸੂਟ ਜਿਹੜੇ ਉਹ ਵੀਡੀਓ ਵਿੱਚ ਅਪਲੋਡ ਕਰਦੇ ਰਹਿੰਦੇ ਹਾਂ। ਇਹ ਜਿਹੜੇ ਆਪਾਂ ਜਿਹੜੇ ਅੱਜ ਸੂਟ ਅਪਲੋਡ ਕੀਤੇ ਹੋਏ ਨੇ ਕਾਟਨ ਦੇ, pure linen cotton, Pakistani style 'ਚ ਕਾਟਨ ਹੁੰਦੀ ਆ, ਬਹੁਤ ਜ਼ਿਆਦਾ ਸੋਹਣੀ ਹੁੰਦੀ ਆ। ਐਂਡ ਇਹਦੇ ਉੱਪਰ ਵਰਕ ਵੀ ਕੀਤੇ ਹੋਏ ਸੂਟ ਹੈਗੇ ਨੇ, ਪ੍ਰਿੰਟ ਵੀ ਸੂਟ ਹੈਗੇ ਨੇ। ਇਹ ਸਾਰੇ ਸੂਟ ਕੋਸਟਲੀ ਨੇ ਕਿ ਉਹ ਸਰਦਾਰੀ ਲੁੱਕ ਦੇ ਵਿੱਚ ਨੇ। ਇਹਨਾਂ ਦੇ ਖੁੱਲ੍ਹਾ ਡੁੱਲਾ ਇਹਨਾਂ ਦਾ ਫੈਬਰਿਕ ਹੁੰਦਾ ਹੈ, ਕਿਉਂਕਿ ਹਰੇਕ ਚੀਜ਼ ਫੈਬਰਿਕ 'ਤੇ ਡਿਪੈਂਡ ਕਰਦੀ ਆ। ਫੈਬਰਿਕ ਵਧੀਆ ਹੁੰਦਾ, ਖੁੱਲ੍ਹਾ ਡੁੱਲਾ ਹੁੰਦਾ, ਵਰਕ ਤੋਂ ਚਲੋ ਸੇਮ ਹੀ ਹੁੰਦਾ ਹਰੇਕ ਚੀਜ਼ ਦੇ ਉੱਪਰ। ਬਾਕੀ ਇਹਨਾਂ ਦੀ ਕੁਆਲਿਟੀ ਦੇ ਅਕੋਰਡਿੰਗ ਇਹਨਾਂ ਦਾ ਪ੍ਰਾਈਜ਼ ਹੁੰਦਾ ਹੈ। ਜੇਕਰ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ।